ਉਹ ਇੱਕ ਸੀਗੀ ਲੇਡੀ, ਚਾਰ ਨਹੀਂ ਜਨਾਬ।
ਇੱਕ ਲੇਡੀ ਆ, ਚਾਰ ਬੰਦੇ ਆ।
ਇੱਕ ਲੇਡੀ, ਚਾਰ ਬੰਦੇ ਸੀਗੇ, ਤਿੰਨ ਦੀ ਡੈਥ ਹੈ ਬੰਦਿਆਂ ਦੀ।
ਤਿੰਨ ਦੀ
ਨਹੀਂ ਸਰ, ਇੱਕ ਨਹੀਂ, ਨਹੀਂ, ਨਹੀਂ। ਇਹ ਸਾਰੇ ਆ ਗਏ ਉੱਪਰ।
ਇਹ ਚੈਨੀ, 2 ਨੰਬਰ ਚੈਨੀ। ਇਹ ਕੋਈ
ਖੋਲ ਕੇ ਦੇਖ।
ਇਹ ਪਾਲਮਪੁਰ ਹਸਪੀਟਲ ਦੀ ਕਿੱਟ ਵਗੈਰਾ ਜੀ, 3 ਨੰਬਰ ਤੇ ਦੇਤੀ।
ਖੋਲ ਕੇ ਦੇਖ ਲਓ ਯਾਰ।
ਮੈਡੀਸਨ, ਦਵਾਈਆਂ।
ਦਵਾਈਆਂ ਆ।
ਹਾਂਜੀ।
ਬਾਕੀ ਪਰਸ ਨੂੰ ਖੋਲ ਲੈ, ਦੇਖ ਲੈ।
ਇਹ ਪੈਸੇ ਹੈ ਜੀ ਭਾਜੀ, ਜਿੱਦਾਂ ਹੈਗੇ ਆ।
ਪਰਸ ਨਾਲ ਯਾਰ।
ਪਰਸ ਪੈਸੇ ਵਿੱਚ ਭਰਿਆ ਪਿਆ।
ਕੱਢ ਲਓ ਬਾਹਰ, ਕੱਢ ਲਓ।
ਇਦਾਂ ਨਹੀਂ ਹੁੰਦਾ ਯਾਰ।
ਇਦਾਂ ਨਹੀਂ, ਬਾਹਰ ਕੱਢ ਕੇ ਗਿਣੋ ਕਿੰਨੇ।
ਪੈਸੇ ਗਿਣ ਲਓ।
ਪੈਸੇ ਗਿਣੋ।
ਸਰਪੰਚ ਸਾਹਿਬ, ਪੈਸੇ ਗਿਣ ਲਓ।
ਕੌਣ ਗਿਣਦੇ ਇੱਥੇ? 1, 2, 3, 4, 5, 6, 7, 8,
8, 4000 ਹੋ ਗਿਆ। ਜ਼ਿਆਦਾ ਕਿਆ?
4, 5, 6, 7, 8, 9, 10, 11, 12, 13, 14, 15, 16, 17, 18, 9, 13,000 ਆ ਹੋ ਗਿਆ।
9, 4, 13।
ਹਾਂ।
ਰੱਖੋ, ਕਿਆ ਉਹਨੂੰ ਕਿਆ ਰੱਸੇ ਇਕੱਠੇ ਕਰਾ ਲਓ। ਬੱਬੂ, ਉਹਨਾਂ ਦੇ ਰੱਸੇ ਇਕੱਠੇ ਕਰਕੇ ਰੱਖ ਦਿਓ ਗੱਡੀ ਦੇ ਵਿੱਚ। 17, 17,500, 17,500 ਲਿਖ ਲਓ ਪਹਿਲਾਂ।
ਸਾਰੇ ਹੀ ਲੈ ਲੈਣੇ ਇਕੱਠੇ। ਆਹੋ, ਇਕੱਠੇ।
800 ਹੋਇਆ ਸੀ ਨਾ ਪਹਿਲਾਂ।
10,000।
ਲੈ, 900 ਹੋ ਗਿਆ।
900।
40, 60, 70, 80।
980। 90।
ਇਹ ਕਿੰਨੇ ਸੀਗੇ ਸਰ?
17।
17,500 ਤੇ 17,
17,000।
18,400 ਤੇ 80 ਰੁਪਏ
ਹਾਂ, 18,480 ਲਿਖ ਲਓ ਜੀ।
ਬੋਲ ਦੋ ਵਿੱਚ।
ਠੀਕ ਹੈ ਜੀ।
ਬਾਕੀ ਖੁੱਲੇ ਖੱਲੇ ਰੁਪਈਏ ਢੂਏ ਜੀ ਵਿੱਚ ਤਾਂ ਪਰਸ ਆ ਰੱਖ ਦਿਓ ਜੀ।
ਆ ਬੁੜੀ ਦੇ ਪੈਸੇ।
ਹਾਂ ਵੀ ਕੱਢੋ, ਇੱਕੋ ਥਾਂ ਪਾ ਦਿਓ ਸਾਰੇ ਇਕੱਠੇ ਕਰਕੇ।
ਇਹ ਘੜੀ ਹੈ ਜੀ।
ਪਾ ਦਿਓ ਵਿੱਚ।
ਇੱਕ ਘੜੀ ਹੈ ਜੀ। ਕਿੱਥੇ ਬਣਾ ਪਾਪੀ ਭਾਈ ਯਾਰ, ਤੂੰ
ਪਾ ਦਿਓ, ਪਾ ਦਿਓ।
ਆਹ
ਬਣਾਉਣਾ।
ਬਣਾ ਬਣਾ ਕੇ।
ਆ ਪੈਨ।
ਆ ਚੈਨ ਵੀ ਇੱਥੇ ਹੀ ਪਾ ਦਿਓ।
ਇੱਕ ਚੈਨੀ ਹੋਰ ਹੈ ਪਹਿਲੀ।
ਓਏ,
ਇੱਕ ਹੀ ਹੈ,
ਇੱਕੋ ਇੱਕੋ ਹੀ ਹੈ।
ਕੋਈ
ਇੱਕ ਚੈਨੀ।
ਉਹੋ ਹੀ ਆ, ਇੱਥੇ ਪਾ ਦਿਓ।
ਪਹਿਲਾਂ ਨਹੀਂ।
18,000 ਕਿੰਨੇ ਲਿਖੇ ਨੇ?
ਮੇਰਾ ਫੋਨ ਬੰਦ ਹੋ ਗਿਆ।
ਕੋਈ ਨਹੀਂ।
480।
ਚਲੀ।
ਇਹ ਬੁੜੀ ਦੇ ਬੈਗ ਅਲੱਗ ਲਿਖ ਦੇ ਵਿੱਚ।
ਉਹ ਯਾਰ ਇਕੱਠੇ ਲਿਖ ਤੂੰ, ਅਸੀਂ ਕਹਿੰਦਾ ਲੱਗ ਲੱਗ ਇਕੱਠੇ ਹੀ ਆ।
ਇਕੱਠੇ ਕਰ ਦਿਓ, ਆਪਾਂ
1
ਬਣਾਉਂਦਾ ਜੀ।
ਉਹਨਾਂ ਦੇ ਪਰਿਵਾਰ ਨੂੰ ਦੇਣੇ ਆ।
ਫਿਰ ਬਣਦੇ
ਮੇਰਾ ਫੋਨ ਬੰਦ ਹੋ ਗਿਆ।
4
ਉਹ ਕਾਕਾ ਇਹ ਟਾਈਮ ਬੁੜੀ ਨਿੰਦਾ ਹੁੰਦਾ ਸਵੇਰ ਦਾ 3 3:30 ਵਜੇ ਦਾ। ਪੂਰੀ ਰਾਤ ਤੁਸੀਂ ਫੋਨ ਨਹੀਂ ਬੰਦ ਕਰਦੇ 2-2 ਵਜੇ ਤੱਕ।
15, 15.5 ਜੀ।
ਆ ਵੀ ਜੋੜਨਾ 15.5
ਕਰਦਾ ਕਰਦਾ।
ਉਹ ਕਿੰਨਾ ਹੈ? 18।
15.5, 16 ਇਹਨਾਂ ਦਾ।
ਇੱਕ ਨਹੀਂ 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 ਨਹੀਂ, ਆਹ
ਜਿਹੜੇ
ਇਹ 16 ਹੋ ਗਿਆ ਨਾ, 15.5 ਹਨਾ।
16 ਹੋ ਗਿਆ ਸਰ। ਇੱਕ 16 ਹੀ।
ਕਾਰਡ ਵੀ ਹੈਗਾ ਤੁਹਾਡੇ ਕੋਲ। ਹਾਂਜੀ, 2 ਵਜੇ ਤਿੰਨ ਡੈਡ।
ਉਹ ਮੇਰਾ ਫੋਨ ਮੰਗਾਓ ਯਾਰ ਇੱਥੋਂ, ਵੱਡਾ ਫੋਨ ਹੈ। ਲਾਓ ਕਰੋ, ਫੋਨ ਮੰਗਾਓ।
9, 10, 11,
ਦੋ ਲਾਸ਼ਾਂ ਇੱਥੇ ਪਈਆਂ, ਦੋ ਭੇਜਣੀਆਂ। ਕਰਦਾ ਘਰ ਆ, ਫਿਰਦਾ ਆ ਗਿਆ।
ਕਿਹਦੀ ਐਕਟਿਵਾ ਲੈ ਗਿਆ?
ਆਪਣੇ ਵਾਲੀ ਲੈ ਜਾ।
12, 13, 14, 15, 16, 17, 18, 19,
ਕਾਲੀ, ਤੇਰੇ ਕੋਲ ਕਿੰਨੇ ਆ
1100 ਆਹ ਇਕੱਠੇ ਕਰ ਲਏ ਨਾ।
ਪੈਸੇ? ਨਹੀਂ, ਉਹ ਕਿੰਨੇ ਆ ਉਦਾਂ?
1100।
18 5 33, 15, 18 15 33, 33 ਕੁ 34।
ਬਾਜੀ ਕੇ ਡਾਕਖਾਨੇ ਦਾ ਨਾ ATM card ਹੈ ਜੋ ਵੀ ਹੈਗਾ, ਆ ਵੀ ਪਾਤਾ ਬੈਗ ਦੇ।
33,
ਠੀਕ ਹੈ ਸੀ।
ECG ਹੈ ਇਹ।
ਆ 17 ਆ ਭਾਜੀ।
17,000 ਹੈ ਨਾ ਜੀ।
17, 17 15 ਪੈ
1100 ਹੋਰ, 17 ਨਾ
18 100।
18,100
18,100 ਰੁਪਇਆ ਜੀ। ਇਹ ਪਾ ਵਿੱਚ ਬਾਪੂ ਇਹ ਕੋਈ
ਉਹ ਲੱਗ ਗਿਆ ਦੂਸਰੇ।
ਕਹਿੰਦੇ ਇਹ
ਇਕੱਠੇ ਹੀ ਲਿਖ ਲਓ ਭਾਵੇਂ।
ਕੋਈ ਨਹੀਂ, ਇਕੱਠੇ ਨਹੀਂ ਲਿਖੀ ਜਾਓ, ਬਾਅਦ ਚੋਂ ਇਕੱਠੇ ਕਰ ਲਈਏ ਅਸੀਂ ਤਾਂ।
ਇਹ ਬਾਜੀ ਇਹਨਾਂ ਦੀ ਰਿਪੋਰਟਾਂ ਗਈਆਂ ਵੀ ਸਾਰਾ ਵਿੱਚ ਹੀ ਪਾਤੀਆਂ ਬੈਗ।
ਪਾਓ, ਇਹ ਪਾ ਲਓ ਸਰ ਵਿੱਚ, ਇਕੱਠੇ ਪਾ ਲਓ, ਇੱਥੇ ਹੀ ਪਾ ਲਓ।
ਸਾਰਾ ਆਹ ਦੇਖੋ ਜੀ, ਆਹ ਰਿਪੋਰਟਾਂ ਵਗੈਰਾ ਜੀ ਇਹਨਾਂ ਦੀਆਂ।
ਜੋ ਵੀ ਅੱਜ ਵਿੱਚ ਪਾ ਦਿਓ,
ਉਹ ਪੈਸੇ ਲੱਗ ਗਏ ਕਾਲੀ ਬੰਦ।
ਕਿਉਂਕਿ ਇਹਨਾਂ ਚੀਜ਼ਾਂ ਦਾ ਭਾਜੀ ਬਾਅਦ ਚ ਰੌਲਾ ਪੈਂਦਾ ਹੁੰਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਗਲਾਸ ਇਹਨਾਂ ਦਾ ਔਰ ਇਹ ਮੋਬਾਈਲ ਹੈ ਜੀ ਇਹਨਾਂ ਦਾ ਇੱਕ ਚੱਲਦਾ ਪਿਆ ਪ੍ਰੈਜ਼ੈਂਟ।
ਠੀਕ ਹੈ।
ਇੱਕ ਚੈਨੀ, ਇੱਕ ਘੜੀ, ਇੱਕ ਮੋਬਾਈਲ।
ਹਾਂਜੀ, ਨਗਦੀ।
ਨਗਦੀ।
ਬਾਕੀ ਜੋ ਵੀ ਡਾਕੂਮੈਂਟ ਹੈ ਇਹਨਾਂ ਦੇ ਸਾਰੇ ਬੈਗ 'ਚ ਪਾਤੇ ਜੀ।
ਠੀਕ ਹੈ।
ਮੌਕੇ ਦੇ ਮੁਲਾਜ਼ਮਾਂ ਨੂੰ ਸਰਪਲਸ ਕਰਤਾ ਸਾਰਾ ਸਮਾਨ।
ਉਧਰ ਘੁੰਮ ਜਾਣਾ।